ਮਖ्तार ਸਿੰਘ ਉਗਰੇਵਾਲ ਜੀ ਅੱਜ ਦੇ ਤੁਹਾਨੂੰ ਮੈਂ ਕੀ ਕਹਿਣਾ ਚਾਹੁੰਦਾ ਅੱਜ ਦਾ ਜਿਹੜਾ ਧਰਨਾ ਵਾਏ ਸਾਡੀ ਮਜਬੂਰੀ ਆ ਸਾਨੂੰ ਧਰਨਿਆਵਾਲੇ ਪਾਸੇ ਨੂੰ ਸੰਘਰਸ਼ ਵਾਲੇ ਪਾਸੇ ਨੂੰ ਧਕੇਲਿਆ ਜਾ ਰਿਹਾ ਅਸੀਂ ਪਰਵਾਰਾਂ ਵਾਲੇ ਆ ਕਾਰੋਬਾਰ ਵਾਲੇ ਆ ਔਰ ਗਵਰਨਮੈਂਟ ਸਰਵਿਸ ਕਰਕੇ ਰਿਟਾਇਰ ਵੀ ਹੋਏ ਆ ਪਰ ਸਾਨੂੰ ਮਜਬੂਰਨ ਇਸ ਬੰਦੇ ਨੂੰ ਧਕਿਆ ਜਾ ਰਿਹਾ ਜਿਹੜੀਆਂ ਦੇਸ਼ ਦਾ ਪ੍ਰਾਈਮ ਮਿਨਿਸਟਰ ਜਿਹੜਾ ਆਪਣੀ ਪਰਜਾ ਦਾ ਪਿਤਾ ਖਵੰਦਾ ਜਦੋਂ ਉਹਨੇ ਸਾਡੇ ਨਾਲ ਕਮਿਟਮੈਂਟ ਕੀਤੀ ਵੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਲਾਗੂ ਕਰੂੰਗਾ ਦਿੱਲੀ ਉਹਦੇ ਬਾਰ-ਬਾਰ ਅਸ਼ਵਾਚਨ ਦੇਣ ਦੇ ਬਾਰ-ਬਾਰ ਯਕੀਨ ਦਿਵਾਉਣ ਦੇ ਉਹ ਮੰਗਾਂ ਮੰਨਣ ਦੀ ਬਜਾਏ ਚੋਰ-ਮੋਰੀਆਂ ਰਾਹੀਂ ਹੋਰ ਕਾਨੂੰਨ ਲਿਆ ਕੇ ਉਹਨਾਂ ਮੰਗਾਂ ਨੂੰ ਮੁੜ ਕੇ ਇਗਨੋਰ ਕੀਤਾ ਜਾ ਰਿਹਾ ਇਸ ਕਰਕੇ ਸਾਨੂੰ ਇਹ ਰੇਲਾਂ ਰੋਕਣਾ ਧਰਨੇ ਲਾਉਣੇ ਠੰਡ ਦੇ ਵਿੱਚ ਰਾਤ ਰਹਿਣਾ ਇਹ ਸਾਡੀ ਮਜਬੂਰੀ ਆ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਡੱਲੇਵਾਲ ਸਾਹਿਬ ਨੂੰ ਅੱਜ 23 ਸਾਲ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ ਮਰਨ ਵਰਤ ਜਿਹੜਾ ਬਾਈ ਆਖਰੀ ਇਤਿਆਰ ਆ ਜਦੋਂ ਕੋਈ ਮਰਨ ਵਰਤ ਤੇ ਬਹਿੰਦਾ ਔਰ ਆਪਣੀ ਪ੍ਰਾਪਰਟੀ ਲੈ ਕੇ ਦਿੰਦਾ ਕਿ ਮੈਂ ਆਪਣੀ ਘਰ ਦੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾ ਕਰਦਾ ਔਰ ਜਿਹੜਾ ਮੇਰਾ ਸਰੀਰ ਆ ਜਿਹੜੀ ਮੇਰੀ ਸੋਚ ਆ ਇਹ ਮੈਂ ਕਿਸਾਨਾਂ ਮਜ਼ਦੂਰਾਂ ਪਤੀ ਮੈਂ ਇਹਦਾ ਵਸੀਤ ਕਰਦਾ ਵਾਂ ਤੁਸੀਂ ਸਾਰੇ ਸੰਸਾਰ ਦਾ ਸਾਰੇ ਹਿੰਦੁਸਤਾਨ ਦਾ ਪੈਸਾ ਇਕੱਠਾ ਕਰਕੇ ਉਹਨਾਂ ਪੰਜਾਂ ਬੰਦਿਆਂ ਕੋਲ ਗੈਣੇ ਪਾਰੇ ਜਿਹੜੇ ਬੰਦੇ ਇਹਨਾਂ ਪਰਜਾ ਨੂੰ ਵਲੇਟ ਕੇ ਆਪਣੇ ਪੈਰਾਂ ਥੱਲੇ ਦਲੜ ਕੇ ਆਪਣੀਆਂ ਜਿਆਦਾ ਦਾ ਬਣਾਉਣ ਜਾ ਰਹੇ ਆ ਸੋ ਇਸ ਲੁੱਟ ਨੂੰ ਰੋਕਣ ਵਾਸਤੇ ਇਹਨਾਂ ਦੀ ਜਿਹੜੀ ਕਿਰਤ ਕਮਾਈ ਆ ਉਹਦਾ ਮੁੱਲ ਪਾਉਣ ਵਾਸਤੇ ਅਸੀਂ ਰੇਲਾ ਰੋਕਿਆ ਸਾਡੀ ਮਜਬੂਰੀ ਆ ਸਾਡਾ ਕੋਈ ਇਚਾ ਨਹੀਂ ਸਾਡਾ ਕੋਈ ਲੀਡਰ ਨਹੀਂ ਸਾਡਾ ਕੋਈ ਇਹ ਗੱਲ ਕਹਿੰਦਾ ਕਿ ਅਸੀਂ ਸਰਕਾਰ ਦੇ ਨਾਲ ਕੰਮ ਦੇ ਵਿੱਚ ਰਿਕਵਰਡ ਪਾਈਏ ਇਹ ਰਿਕਵਰਡ ਜਿਹੜੀ ਪਾ ਰਹੀ ਸਰਕਾਰ ਪਾ ਰਹੀ ਆ ਇਹਦਾ ਸਰਕਾਰ ਨੂੰ ਪਤਾ ਹੋਵੇ ਇਹਦਾ ਕੀ ਕਾਰਨ ਆ ਸਾਨੂੰ ਇਹਦੀ ਕੋਈ ਸਮਝ ਨਹੀਂ ਆ ਰਹੀ ਛੋਟਾ ਨੇ ਮੈਂ ਨਰਿੰਦਰ ਸਿੰਘ ਕੋੜਾ ਬਾਮਾ ਪੰਜਾਬ ਕਿਸਾਨ ਨੂੰ ਜੁਨੀਅਰ ਤੋਂ ਆਜ ਅਸੀਂ ਜਿਹੜਾ ਧਰਨਾ ਲਾਇਆ ਸਾਡੇ ਦਲੇਰ ਸਿੰਘ ਸਾਹਿਬ ਨੂੰ 23 ਦਿਨ ਹੋ ਗਏ ਮਰਨ ਵਰਤ ਤੇ ਬੈਠਿਆ ਨੂੰ ਉਤੋਂ 10 ਦਿਨ 10 ਮਹੀਨੇ ਪਹਿਲਾਂ ਹੋ ਗਏ ਆਪਾਂ ਬਾਰਡਰ ਤੇ ਬੈਠੇ ਆ ਖਨੌਰੀ ਤੇ ਸ਼ੰਭੂ ਤੇ ਜਦੋਂ ਕਿ ਸਾਡੀ ਕੋਈ ਕਿਸੇ ਬੰਨੇ ਗੱਲ ਨਹੀਂ ਸੁਣੀ ਸਰਕਾਰ ਨੇ ਅਸੀਂ ਕਈ ਥਾਂ ਹੀ ਮੀਟਿੰਗਾਂ ਹੋਈਆਂ ਕਈ ਕੁਝ ਨਾ ਕਿਹਾ ਵੀ ਪਹਿਲਾਂ ਤੁਸੀਂ ਜਿਹੜੇ ਆ ਸਟ੍ਰੈਟ ਟ੍ਰੈਲੀ ਜਿਹੜੇ ਨਹੀਂ ਜਾਣਦੇ ਨੇ ਪੈਦਲ ਚੱਲ ਕੇ ਦਿੱਲੀ ਆਓ ਤੇ ਜੇ ਪੈਦਲ ਚੱਲ ਕੇ ਗਏ ਆ ਤੇ ਇਹਨਾਂ ਫੇਰ ਵੀ ਸਾਨੂੰ ਨਹੀਂ ਜਾਣ ਦਿੰਦਾ ਪਹਿਲਾਂ ਉੱਤੇ ਫੁੱਲ ਛੁੱਟੇ ਫੇਰ ਉਹਨਾਂ ਉੱਤੇ ਅਥਰੂ ਗਿਆ ਛੁੱਟੇ ਇਹ ਬੜੀ ਇੱਕ ਸ਼ਰਮਦਾਇਕ ਘਟਨਾ ਵਾ ਇਹਦਾ ਮਤਲਬ ਸਾਨੂੰ ਇਹ ਸਰਕਾਰਾਂ ਮਜ਼ਾਕ ਕਰ ਰਹੀਆਂ ਨੇ ਕਿ ਇਹ ਕਿਸਾਨ ਇੱਤਾ ਹੀ ਆ ਸੋ ਇਸ ਦੇ ਵਿਰੋਧ ਵਿੱਚ ਪੂਰੇ ਪੰਜਾਬ ਚ ਜਰੇਲਾ ਕਈ ਥਾਵਾਂ ਤੇ ਡੱਕੀਆਂ ਗਈਆਂ ਨੇ ਤੇ ਇਹ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਇਹ ਤਾਂ ਨੇ ਲੱਗਦੇ ਜਾਣਗੇ ਰੇਲਾਂ ਡੱਕੀਆਂ ਜਾਣਗੀਆਂ ਰੇਲਾਂ ਡੱਕਣਾ ਸਾਨੂੰ ਇੰਨਾ ਪਤਾ ਵਾ ਪੀ ਸਾਡੇ ਭੈਣ ਭਰਾ ਦੂਹੀ ਹੁੰਦੇ ਨੇ ਇਹ ਅਸੀਂ ਜਾਣਦੇ ਆ ਪਰ ਸਾਡੀ ਮਜਬੂਰੀ ਆ ਸਾਨੂੰ ਇਹ ਤੋਂ ਬਗੈਰ ਹੋਈ ਹਾਲੀ ਨਹੀਂਗਾ ਵੀ ਸਾਡੇ ਕੋਈ ਅਸਲਾ ਦੀ ਕੋਈ ਲਹਿਰਾਂ ਨਹੀਂ ਦੇਣਾ ਨਹੀਂ ਸਾਡਾ ਤੇ ਇਹੋ ਹੀ ਹਥਿਆਰ ਆ ਪੀ ਰੇਲਾ ਡੱਕ ਲੋ ਜਾਂ ਕੋਈ ਜਾਮ ਕਰ ਲੋ ਸੋ ਇਸ ਕਰਕੇ ਇਹ ਤਾਂ ਜਿਹੜਾ ਅੱਜ ਲੱਗਾ ਆ